ਪਤੀ ਦੀ ਮੌਤ ਤੋਂ ਬਾਅਦ ਹੁਣ ਪਤਨੀ ਦੀ ਵੀ ਹੋਈ ਮੌਤ।
ਤੇ ਇਹ ਪੁਰਾਣੇ ਕੈਂਸਰ ਦੇ ਮਰੀਜ਼ ਸੀਗੇ। ਇਹਨਾਂ ਦੇ ਹਸਬੈਂਡ ਪਹਿਲੇ ਬਿਮਾਰ ਸੀ ਬੜੇ ਚਿਰ ਤੋਂ। ਉਹ ਜਦੋਂ ਕੈਂਸਰ ਤੋਂ ਐਕਸਪਾਇਰ ਹੋ ਗਏ, ਉਹਨਾਂ ਦੇ ਬਾਅਦ ਇਹ ਵੀ ਬਿਮਾਰ ਸੀ, ਮੈਂਟਲੀ ਅਪਸੈਟ ਰਹਿੰਦੇ ਸੀ। ਇਸੇ ਕਰਕੇ ਜਿਹੜੀ ਕੋਈ ਦੁਰਘਟਨਾ ਘਟੀ।
ਕੈਂਸਰ ਦੀ ਲੰਮੀ ਬਿਮਾਰੀ ਤੋਂ ਚੱਲ ਰਹੀ ਸੀ ਪੀੜਤ।
ਇਸ ਤੋਂ ਇਲਾਵਾ ਕਈ ਪਿੰਡ ਦੇ ਬੰਦੇ ਆ ਜੀ ਜਿਹੜੇ ਕਿ ਕੈਂਸਰ ਤੋਂ ਪਹਿਲੇ ਵੀ ਮਰ ਚੁੱਕੇ ਆ ਤੇ ਹੁਣ ਵੀ ਕਈ ਪੀੜਿਤ ਹੈ।
ਨੌਜਵਾਨ ਦੇ ਸਿਰ ਤੋਂ ਉੱਠਿਆ ਮਾਪਿਆਂ ਦਾ ਪਰਛਾਵਾਂ।
ਸੂਚਨਾ ਮਿਲੀ ਆ, ਰੁਕਾ ਗੰਗਾਨਗਰ ਹਸਪਤਾਲ ਤੋਂ ਦਾਖਲ ਮਾਮਲਾ ਮਿਲਿਆ ਸੀ ਸਾਨੂੰ। 194 ਦੀ ਬੀਐਨਐਸ ਦੀ ਕਾਰਵਾਈ ਹੋ ਰਹੀ ਹੈ। ਕੁਲਵੰਤ ਕੌਰ ਦੀ ਕੁਦਰਤੀ ਅਚਾਨਕ ਮੌਤ ਹੋਈ ਹੈ, ਜਿਹੜੀ ਕਿ ਪਹਿਲਾਂ ਤੋਂ ਬਿਮਾਰ ਬਹੁਤ ਜ਼ਿਆਦਾ ਰਹਿੰਦੀ ਹੁੰਦੀ ਸੀ।
ABOHAR ਬਿਸ਼ਰਾਪੁਰਾ ਦੇ ਰਹਿਣ ਵਾਲੇ ਇੱਕ ਨੌਜਵਾਨ ਬੇਟੇ ਤੇ ਉਸ ਉੱਪਰ ਦੁੱਖਾਂ ਦਾ ਪਹਾੜ ਡਿੱਗ ਗਿਆ, ਜਦੋਂ ਆਪਣੇ ਪਿਤਾ ਦੀ ਮੌਤ ਦੇ ਸਦਮੇ ਕਾਰਨ ਡਿਪਰੈਸ਼ਨ ਵਿੱਚ ਜੂਝ ਰਹੀ ਉਸ ਦੀ ਮਾਂ ਦੀ ਵੀ ਅੱਜ ਲੰਮੇ ਇਲਾਜ ਤੋਂ ਬਾਅਦ ਮੌਤ ਹੋ ਗਈ ਅਤੇ ਉਸ ਦੇ ਮਾਤਾ-ਪਿਤਾ ਦੋਵੇਂ ਸਹਾਰੇ ਤੋਂ ਵਾਂਝੇ ਹੋ ਗਏ। ਅੱਜ ਉਸ ਦੀ ਸ਼੍ਰੀ ਗੰਗਾਨਗਰ ਦੇ ਇੱਕ ਨਿੱਜੀ ਹਸਪਤਾਲ ਵਿੱਚ ਮੌਤ ਹੋ ਜਾਣ ਕਾਰਨ ਉਸ ਦੀ ਲਾਸ਼ ਨੂੰ ABOHAR ਦੇ ਸਰਕਾਰੀ ਹਸਪਤਾਲ ਦੇ ਮੁਰਦਾ ਘਰ ਵਿੱਚ ਲਿਆਂਦਾ ਗਿਆ। ਜਾਣਕਾਰੀ ਅਨੁਸਾਰ ਮ੍ਰਿਤਕ ਦੇ ਪਰਿਵਾਰਕ ਮੈਂਬਰਾਂ ਨੇ ਦੱਸਿਆ ਕਿ ਉਸ ਦੇ ਪਿਤਾ ਕੁਲਦੀਪ ਸਿੰਘ ਦੀ ਕੁਝ ਸਾਲ ਪਹਿਲਾਂ ਕੈਂਸਰ ਨਾਲ ਮੌਤ ਹੋ ਗਈ ਸੀ। ਉਸਨੇ ਆਪਣੇ ਪਿਤਾ ਦੇ ਇਲਾਜ ਤੇ ਕਾਫੀ ਪੈਸਾ ਖਰਚ ਕਰ ਦਿੱਤਾ ਸੀ। ਇੱਥੇ ਤੱਕ ਕਿ ਉਸ ਦੀ ਮਾਂ ਨੇ ਇੱਕ ਕਿੱਲੇ ਦੀ ਜ਼ਮੀਨ ਵੀ ਵੇਚ ਦਿੱਤੀ ਸੀ, ਪਰ ਉਹ ਆਪਣੇ ਪਿਤਾ ਦਾ ਇਲਾਜ ਨਾ ਕਰਵਾ ਸਕਿਆ। ਪਿਤਾ ਦੀ ਮੌਤ ਤੋਂ ਬਾਅਦ ਉਸ ਦੀ ਮਾਤਾ ਕੁਲਵੰਤ ਕੌਰ ਉਮਰ ਕਰੀਬ 45 ਸਾਲ ਮਾਨਸਿਕ ਤੌਰ ਤੇ ਪਰੇਸ਼ਾਨ ਰਹਿੰਦੀ ਸੀ, ਜਿਸ ਕਾਰਨ ਰਵਿੰਦਰ ਕੁਮਾਰ ਪਿਛਲੇ ਕਈ ਸਾਲਾਂ ਤੋਂ ਆਪਣੀ ਮਾਂ ਦੀ ਮਾਨਸਿਕ ਬਿਮਾਰੀ ਦਾ ਇਲਾਜ ਕਰਵਾ ਰਿਹਾ ਸੀ, ਜਿਸ ਕਾਰਨ 3 ਸਾਲ ਪਹਿਲਾਂ ਉਸ ਦੀ ਮਾਤਾ ਦੀ ਵੀ ਤਬੀਅਤ ਵਿਗੜ ਗਈ ਸੀ ਅਤੇ ਉਸ ਨੂੰ ਸ਼੍ਰੀ ਗੰਗਾਨਗਰ ਦੇ ਇੱਕ ਨਿੱਜੀ ਹਸਪਤਾਲ ਵਿੱਚ ਦਾਖਲ ਕਰਵਾਇਆ ਗਿਆ, ਜਿੱਥੇ ਅੱਜ ਉਸ ਦੀ ਮਾਤਾ ਦੀ ਮੌਤ ਹੋ ਗਈ। ਇਸੇ ਦੌਰਾਨ ਥਾਣਾ ਬਹਾਵਲਾ ਦੀ police ਵੱਲੋਂ ਮ੍ਰਿਤਕ ਦੀ ਲਾਸ਼ ਨੂੰ ABOHAR ਦੇ ਸਰਕਾਰੀ ਹਸਪਤਾਲ ਦੇ ਮੁਰਦਾ ਘਰ ਵਿੱਚ ਰਖਵਾਇਆ ਗਿਆ, ਜਿੱਥੇ ਰਵਿੰਦਰ ਦੇ ਬਿਆਨਾਂ ਤੇ ਏਐਸਆਈ ਕਾਲਾ ਸਿੰਘ ਨੇ 194 ਬੀਐਨਐਸ ਤਹਿਤ ਕਾਰਵਾਈ ਕੀਤੀ ਹੈ।
ਕੀ ਨਾਮ ਹੈ ਆਪਣਾ?
ਰਾਜਿੰਦਰ ਕੁਮਾਰ ਜੀ।
ਜੀ, ਕਿਹੜਾ ਪਿੰਡ ਹੈ ਜੀ?
ਬਿਸ਼ਨਪੁਰਾ ਜੀ।
ਜਿਹੜਾ ਦੀ ਮੌਤ ਹੋਈ ਹੈ, ਉਹਨਾਂ ਦਾ ਨਾਮ ਕੀ ਹੈ, ਕਿੱਥੋਂ ਦੇ ਵਾਸੀ ਹੈ?
ਇਹ ਪਿੰਡ ਬਿਸ਼ਨਪੁਰੇ ਦੇ ਵਾਸੀ ਹੈ ਜੀ।
ਜੀ।
ਤੇ ਇਹ ਪੁਰਾਣੇ ਕੈਂਸਰ ਦੇ ਮਰੀਜ਼ ਸੀਗੇ। ਇਹਨਾਂ ਦੇ ਹਸਬੈਂਡ ਪਹਿਲੇ ਬਿਮਾਰ ਸੀ ਬੜੇ ਚਿਰ ਤੋਂ। ਉਹ ਜਦੋਂ ਕੈਂਸਰ ਤੋਂ ਐਕਸਪਾਇਰ ਹੋ ਗਏ, ਉਹਨਾਂ ਦੇ ਬਾਅਦ ਇਹ ਵੀ ਬਿਮਾਰ ਸੀ, ਮੈਂਟਲੀ ਅਪਸੈਟ ਰਹਿੰਦੇ ਸੀ। ਇਸੇ ਕਰਕੇ ਜਿਹੜੀ ਕੋਈ ਦੁਰਘਟਨਾ ਘਟੀ।
ਕੈਂਸਰ ਦੇ ਕਿੰਨੇ ਕੁ ਪਿੰਡ 'ਚ ਕੋਈ ਇਸ ਤਰ੍ਹਾਂ ਦਾ ਕੋਈ ਪਾਣੀ ਨਾਲ ਕੈਂਸਰ ਹੈ ਜਾਂ ਕੀ ਦਿੱਕਤ ਹੈ ਪਿੰਡ ਦੇ ਵਿੱਚ? ਹੋਰ ਵੀ ਮਰੀਜ਼ ਨੇ?
ਹਾਂ, ਇਸ ਤੋਂ ਇਲਾਵਾ ਕਈ ਪਿੰਡ ਦੇ ਬੰਦੇ ਆ ਜੀ ਜਿਹੜੇ ਕਿ ਕੈਂਸਰ ਤੋਂ ਪਹਿਲੇ ਵੀ ਮਰ ਚੁੱਕੇ ਆ ਤੇ ਹੁਣ ਵੀ ਕਈ ਪੀੜਿਤ ਹੈ ਜੀ।
ਕੀ ਮੰਗ ਕਰਦੇ ਹੋ?
ਕੀ ਮੰਗ ਕਰਦੇ ਹੋ ਸਰਕਾਰ ਤੋਂ?
ਅਸੀਂ ਤਾਂ ਇਹ ਕਰਦੇ ਹਾਂ ਵੀ ਜਿਹੜਾ ਸਾਡਾ ਇੱਥੇ ਨਹਿਰਾਂ ਦਾ ਜਿਹੜਾ ਪਾਣੀ ਆ ਰਿਹਾ, ਇਹ ਸਭ ਤੋਂ ਪ੍ਰੋਬਲਮ ਜਿਹੜਾ ਸਾਡਾ ਵਾਟਰ ਗਰਾਊਂਡ ਲੈਵਲ ਹੈ, ਉਹਦੀ ਵੀ ਬੜੀ ਪ੍ਰੋਬਲਮ ਹੈ, ਕਿਉਂਕਿ ਪਾਣੀ ਚੰਗਾ ਨਹੀਂ।
ਜੀ।
ਤੇ ਜਿਹੜਾ ਸਾਡਾ ਪਾਣੀ ਨਹਿਰੀ ਪਾਣੀ ਹੈ, ਉਸ 'ਚ ਵੀ ਜਿੰਨਾ ਲੁਧਿਆਣਾ ਫੈਕਟਰੀਆਂ ਦਾ ਜੋ ਪਾਣੀ ਆ ਰਿਹਾ, ਸਭ ਤੋਂ ਜ਼ਿਆਦਾ ਅੱਜ ਕੱਲ੍ਹ ਸਾਡੇ ਕੈਂਸਰ ਤੇ ਗਠੀਏ ਤੇ ਸਭ ਤੋਂ ਜ਼ਿਆਦਾ ਸਾਡੇ ਏਰੀਏ ਦੇ ਲੋਕ ਪ੍ਰਭਾਵਿਤ ਨੇ। ਤੇ ਸਰਕਾਰ ਤੋਂ ਅਸੀਂ
ਠੀਕ ਹੈ।
ਮਰੀਜ਼ ਹੈ ਧਰਮਪਾਲ ਸਨੋਫ ਅਮਰਾ ਰਾਮ ਗੋਦਾਰਾ, ਉਹਦੇ ਇੱਥੇ ਗਲੇ 'ਚ ਕੈਂਸਰ ਹੋਇਆ, ਹੁਣ ਲਾਸਟ ਸਟੇਜ ਤੇ ਹੈ ਜੀ। ਤੇ ਕੀੜੇ ਵੀ ਪੈ ਰਹੇ ਆ। ਬੜਾ ਗਰੀਬ ਬੰਦਾ ਹੈ ਤੇ ਸਾਡੇ ਪਿੰਡ 'ਚ ਇਹੋ ਜਿਹੇ ਕੋਈ 8 ਤੋਂ 10 ਮਰੀਜ਼ ਨੇ ਤੇ ਜਿਨ੍ਹਾਂ ਦੀ ਇਹ ਹਾਲਤ ਹੈ। ਤੇ ਅਸੀਂ ਸਰਕਾਰ ਤੋਂ ਇਹ ਮੰਗ ਕਰਦੇ ਹਾਂ ਕਿ ਜਿਹੜਾ ਸਾਡਾ ਨਹਿਰੀ ਪਾਣੀ ਹੈ, ਜਿਹੜੇ ਲੋਕ ਪਾਣੀ ਪੀਂਦੇ ਹੈ, ਉਹ ਸਾਡਾ ਸਰਕਾਰ ਵੀ ਸਾਫ਼ ਤੇ ਸ਼ੁੱਧ ਪਾਣੀ ਸਾਨੂੰ ਮੁਹੱਈਆ ਕਰਾਵੇ।
ਕੀ ਨਾਮ ਹੈ ਆਪਣਾ?
ਮੇਰਾ ਨਾਮ ASI ਕਾਲਾ ਸਿੰਘ।
ਜੀ।
ਥਾਣਾ ਬਾਵਾਲਾ।
ਜੀ, ਕੀ ਸੂਚਨਾ ਮਿਲੀ ਸੀ ਤੁਹਾਨੂੰ ਸਰ?
ਸੂਚਨਾ ਮਿਲੀ ਆ, ਰੁਕਾ ਗੰਗਾਨਗਰ ਹਸਪਤਾਲ ਤੋਂ ਦਾਖਲ ਮਾਮਲਾ ਮਿਲਿਆ ਸੀ ਸਾਨੂੰ।
ਜੀ।
194 ਦੀ ਵਿਜੀਲੈਂਸ ਦੀ ਕਾਰਵਾਈ ਹੋ ਰਹੀ ਹੈ। ਕੁਲਵੰਤ ਕੌਰ ਦੀ ਕੁਦਰਤੀ ਅਚਾਨਕ ਮੌਤ ਹੋਈ ਹੈ, ਜਿਹੜੀ ਕਿ ਪਹਿਲਾਂ ਤੋਂ ਬਿਮਾਰ ਬਮੂਰ ਬਹੁਤ ਜ਼ਿਆਦਾ ਰਹਿੰਦੇ ਰਹਿੰਦੇ ਸੀ।
ਜੀ।
ਹਾਂ, ਇੱਦਾਂ ਕਰਕੇ ਹੋਈ।
ਕੀ ਕਾਰਨ ਕੀ ਰਿਹਾ ਸਰ, ਵੀ ਕਿਵੇਂ ਪਰੇਸ਼ਾਨ ਰਹਿੰਦੀ ਸੀ ਜਾਂ ਕੁਛ ਤਰ੍ਹਾਂ?
ਪਰੇਸ਼ਾਨ, ਇਹਦੇ ਘਰ ਵਾਲੇ ਨੂੰ ਕੈਂਸਰ ਸੀ, ਅੱਜ ਤੋਂ 15 14 ਸਾਲ ਪਹਿਲਾਂ ਉਹਦੀ ਡੈਥ ਹੋ ਚੁੱਕੀ ਹੈ।
ਜੀ।
ਛੋਟਾ ਜਿਹਾ ਮੰਨ ਲਓ ਜ਼ਿਮੀਂਦਾਰ ਤਬਕਾ ਹੈ।
ਜੀ।
ਪੈਲੀ ਘੱਟ ਹੋਣ ਕਰਕੇ ਲਾ ਲਓ ਜਾਂ ਕਿੱਦਾਂ ਲਾ ਲਓ ਵੀ ਘਰ ਦੀ ਮਜਬੂਰੀਆਂ ਕਰਕੇ ਲਾ ਲਓ, ਵੀ ਟੈਨਸ਼ਨ ਜਾਂ ਬਹੁਤ ਜ਼ਿਆਦਾ ਰਹਿੰਦੀ ਸੀ, ਆਪ ਬਿਮਾਰ ਰਹਿਣ ਲੱਗ ਗਈ।
ਜੀ।
ਪੈਸੇ ਟਕੇ ਦੀ ਟੈਨਸ਼ਨ ਕਰਕੇ ਬਸ ਦੌਰੇ ਦੂਰੇ ਪੈਂਦੇ ਸੀ।
ਜੀ।
ਕਾਫੀ ਦਿਨਾਂ ਤੋਂ ਬਿਮਾਰ ਚੱਲਦੀ ਸੀ ਨਾ, ਗੰਗਾਨਗਰ ਦਾਖਲ ਕਰਾਤੀ, ਉੱਥੇ ਜੀ ਦੌਰਾਨ ਇਲਾਜ ਉਹਦੀ ਮੌਤ ਹੋ ਗਈ।
ਕਿਹਦੇ ਬਿਆਨਾਂ ਤੇ ਕਾਰਵਾਈ ਕੀਤੀ ਜਾ ਰਹੀ ਹੈ ਸਰ?
ਉਹਦਾ ਬੇਟਾ ਰਵਿੰਦਰ ਕੁਮਾਰ।
ਜੀ।